ਕਿ ਕਿਹੜੇ ਇਲਾਕੇ ਦੀ ਵਾਰਦਾਤ ਕੀ ਹੋਇਆ?
ਮੈਂ ਗੁਰੂ ਨਾਨਕਪੁਰੇ ਰੋਡੇ ਸ਼ਾਹ ਰਹਿੰਦਾ ਜੀ।
ਹੋਇਆ ਕੀ ਸੀਗਾ?
ਮੇਰੇ ਭੋਲੇ ਦਾ, ਮੈਂ ਭੋਲੇ ਦੇ ਮਾਸੀ ਦਾ ਮੁੰਡਾ ਹੈ ਤੇ ਛਿੰਦੀ ਭਲਵਾਨ ਗੱਡੀ ਕੱਢਣ ਗਿਆ ਸੀਗਾ ਗੋਦਾਮ ਤੋਂ ਤੇ ਸਤਵੀਰ ਉਹਦੇ ਪਿੱਛੇ ਪੈ ਗਿਆ ਰਸਤੇ 'ਚ ਹੀ ਗੱਡੀ ਦੇ ਪਿੱਛੇ, ਤੇ ਅੱਗੇ ਮੋਟਰਸਾਈਕਲ ਲਾ ਕੇ ਉਹਨਾਂ ਨੇ ਭੋਲੇ ਦੇ ਗੋਲੀਆਂ ਮਾਰੀ ਜੀ।
ਕੌਣ ਬੰਦੇ ਸੀ ਜਿਹੜਾ ਗੋਲੀਆਂ ਮਾਰੀ?
ਸਤਵੀਰ ਜੀ ਦਾ ਜੀ।
ਕਿ ਸਤਵੀਰ ਕੌਣ ਹੈ?
ਸਤਵੀਰ ਪਹਿਲੇ ਵੀ ਭੋਲੇ ਨਾਲ ਲੱਗਦਾ ਜੀ ਇਹ, ਤੇ ਪਹਿਲੇ ਵੀ ਇਹਨੂੰ ਭੋਲੇ ਨਾਲ ਕਾਫੀ ਲੜਾਈ ਝਗੜਾ ਕੀਤਾ, ਪਹਿਲੇ ਵੀ ਇਹਨਾਂ ਨਾਲ ਕੇਸ ਚੱਲ ਰਿਹਾ ਜੀ।
ਹਾਂਜੀ। ਤੇ ਕਿੰਨੇ ਦਾ ਟਾਈਮ ਸੀ ਸਵੇਰੇ?
ਇਹ ਸਵੇਰੇ ਹੈਗਾ ਸੀ ਕੋਈ ਸਾਢੇ ਦਸ ਗਿਆਰਾਂ ਵਜੇ ਦਾ ਟਾਈਮ ਸੀ।
ਕਿੰਨੀ ਗੋਲੀਆਂ ਚੱਲੀਆਂ ਤੇ ਕਿੱਥੇ ਕਿੱਥੇ?
ਚਾਰ ਪੰਜ ਗੋਲੀਆਂ ਮਾਰੀਆਂ, ਚਾਰ ਪੰਜ ਗੋਲੀਆਂ ਮਾਰੀਆਂ ਜੀ।
ਹੋਰ ਕਿਹਨੂੰ ਕਿਹਨੂੰ ਵੱਜੀ?
ਭੋਲੇ ਨੂੰ ਇਕੱਲੇ ਨੂੰ ਵੱਜੀ, ਲੱਤਾਂ 'ਚ ਗੋਲੀਆਂ ਵੱਜੀਆਂ ਜੀ।
ਹੁਣ ਦਾ ਕਿਰਾਇਆ ਪੁਲਿਸ ਪਹੁੰਚੀ ਮੌਕੇ ਤੇ?
ਪੁਲਿਸ ਨਹੀਂ ਪਹੁੰਚੀ ਮੌਕੇ, ਅਸੀਂ ਥਾਣੇ ਲੈ ਕੇ ਗਏ ਤੇ ਉਹਨਾਂ ਨੇ ਸਾਨੂੰ ਹਸਪੀਟਲ ਭੇਜਤਾ ਜੀ।
ਕਿੰਨੇ ਵਜੇ ਗੋਲੀ ਚਲਾਈ ਗਈ?
ਹਾਂਜੀ,
ਕਿੰਨੇ ਵਜੇ ਚਲਾਈ ਗਈ ਗੋਲੀ?
ਕੋਈ ਗਿਆਰਾਂ ਕੁ ਵਜੇ ਦਾ ਟਾਈਮ ਸੀਗਾ ਜੀ, ਗਿਆਰਾਂ ਵਜੇ।
ਤੇ ਕੋਈ ਸੀਸੀਟੀਵੀ ਵੀਡੀਓ ਹੈਗੀ ਸਾਹਮਣੇ ਆਈ ਕੋਈ?
ਸਾਰੇ ਕਢਾ ਲਾਂਗੇ, ਸੀਸੀਟੀਵੀ ਕੈਮਰੇ ਕਢਾਵਾਂਗੇ।
ਪੁਰਾਣੀ ਰੰਜਿਸ਼ ਦਾ ਹੀ ਮਾਮਲਾ ਸੀ ਕੋਈ?
ਪੁਰਾਣੀ ਰੰਜਿਸ਼ ਸੀਗੀ ਜੀ।
ਕੀ ਮੰਗ ਕੀ ਕਰਦੇ ਹੋ?
ਮੰਗ ਅਸੀਂ ਕਰਦੇ ਕਿ ਇਨਸਾਫ ਚਾਹੁੰਦੇ। ਉਹਨਾਂ ਨੇ ਆ ਕੇ ਸਿੱਧੀਆਂ ਗੋਲੀਆਂ ਮਾਰੀ ਜੀ ਭਾਈ ਤੇ, ਤੇ ਉਹਨਾਂ ਨੇ ਕੁਝ ਪੁੱਛਿਆ ਨਹੀਂ, ਕੁਝ ਗਿਣਿਆ ਨਹੀਂ, ਕੀ ਕੰਮ ਕੀ ਗੱਲ ਹੈਗੀ ਹੈ, ਕੀ ਗੱਲ ਨਹੀਂ ਹੈਗੀ ਜੀ। ਸਿੱਧੇ ਆਏ ਤੇ ਸਿੱਧੀ ਉਹਨਾਂ ਨੇ ਗੋਲੀਆਂ ਮਾਰਤੀਆਂ ਲੱਤਾਂ 'ਚ ਜੀ ਉਹਨਾਂ ਨੇ ਆ ਕੇ, ਤੇ ਉਹਨਾਂ ਨੇ ਚਾਰ ਪੰਜ ਗੋਲੀਆਂ ਮਾਰੀਆਂ, ਪੰਜ ਗੋਲੀਆਂ ਲੱਗੀਆਂ ਹੋਈਆਂ ਲੱਤਾਂ 'ਚ ਜੀ। ਹਾਂਜੀ,
ਕੀ ਪੋਜੀਸ਼ਨ ਕੀ ਹੈ ਹੁਣ ਭਾਜੀ ਦੀ?
ਭਾਈ ਪੋਜੀਸ਼ਨ ਖਰਾਬ ਹੈ ਜੀ ਤੇ ਹੁਣ ਪਤਾ ਨਹੀਂ ਦੇਖੋ ਅੱਗੇ ਕੀ ਹੁੰਦਾ ਜੀ।
ਗੱਲ ਇਹ ਹੋਈ ਕਿ ਆ ਕਿ ਮੈਂ ਆਨਿਆ ਗੱਡੀ ਲੈ ਕੇ ਆਪਣਾ ਆਪਣੀ ਭੈਣ ਨੂੰ ਲੈ ਕੇ, ਤੇ ਮੈਂ ਵੇਖਿਆ ਕਿ ਮੇਰੇ ਚਾਚਾ ਖਲੋਤੇ ਤੇ ਸਤਵੀਰ ਆਇਆ ਹੈ, ਦੋ ਜਣੇ ਆਏ ਸਤਵੀਰ ਵਿੱਚੋਂ ਕੁਛ ਪੁੱਛਿਆ ਨਹੀਂ ਆ। ਮੈਂ ਆਪ ਵੇਖਿਆ, ਕੁਛ ਨਹੀਂ ਪੁੱਛਿਆ ਇਹਨਾਂ ਨੇ, ਕੱਢ ਕੇ ਚਾਰ ਫੈਰ ਸਿੱਧਾ ਉਹਨਾਂ ਪੱਟ ਤੇ ਮਾਰਤੇ ਆ। ਚਾਰ ਪੰਜ ਮਾਰੇ ਉਹਨਾਂ ਨੇ ਮੇਰੇ ਸਾਹਮਣੇ, ਤੇ ਉਹ ਬੜੇ ਜੋ ਬੜੀ ਸੀਰੀਅਸ ਹਾਲ ਹਾਲਤ 'ਚ ਹੈਗੇ ਆ ਇਸ ਟਾਈਮ।
ਇਹ ਪਿਛਲੇ ਸਾਲ ਵੀ ਮਾਰੀ ਜੀ ਗੋਲੀਆਂ,
ਪਿਛਲੇ ਸਾਲ ਵੀ ਇਹੀ ਗੱਲ ਹੋਈ, ਉਦੋਂ ਵੀ ਨਹੀਂ ਕੋਈ ਸੁਣਿਆ, ਐਤਕੀ ਵੀ ਇਹ ਗੱਲ ਹੋਈ ਆ। ਉਹ ਅੰਦਰ ਪਿਛਲੇ ਸਾਲ ਵੀ ਮਾਰੀਆਂ।
ਪਿਛਲੇ ਸਾਲ ਵੀ ਗੋਲੀਆਂ ਮਾਰੀ ਜੀ ਇਹਨਾਂ ਨੇ।
ਤੁਹਾਡੇ ਚਾਚੇ ਦਾ ਕੀ ਨਾਮ?
ਗੁਰਮੀਤ ਭੋਲਾ।
ਉਹ ਕੀ ਕੰਮ ਕਰਦੇ?
ਸਮਾਜ ਸੇਵਾ ਜੀ।
ਉਹ ਉਹਨਾਂ ਦਾ ਸਮਾਜ ਸੇਵਾ ਕਰਦੇ ਆ, ਉਹਨਾਂ ਦਾ ਜਿਮ ਵੀ ਹੈਗਾ ਆਪਣਾ, ਇਲੈਕਟ੍ਰੋਨਿਕ ਸ਼ੋਪ ਵੀ ਹੈਗੀ ਆ।
ਜਿਹੜੀ ਦੂਜੀ ਪਾਰਟੀ ਸਤਵੀਰ, ਉਹ ਕਹਿੰਦੇ ਸਰ ਉਹ ਵੀ ਜ਼ਖਮੀ ਸੀਰੀਅਸ ਹਾਲਤ 'ਚ ਹੈ।
ਸੀਰੀਅਸ ਹਾਲ ਉਹਨਾਂ ਦਾ ਨਹੀਂ ਪਤਾ, ਬਾਕੀ
ਵੀ ਵਜ੍ਹਾ ਕੀ ਵਜ੍ਹਾ ਕੀ ਸਮਝੋ, ਪੁਰਾਣੀ ਰੰਜਿਸ਼ ਕੋਈ?
ਵਜ੍ਹਾ ਕੀ ਹੈ?
ਪੁਰਾਣੀ ਰੰਜਿਸ਼ ਹੈਗੀ।
ਪੁਰਾਣੀ ਰੰਜਿਸ਼ ਹੈਗੀ ਹੈ, ਕੋਈ ਗੱਲ ਗਾਈ ਗੱਲ ਕੋਈ ਵੀ ਨਹੀਂ ਹੋਈ, ਇਹਨਾਂ ਨੂੰ ਕੁਛ ਬੋਲਿਆ ਨਹੀਂ।
ਕੋਈ ਸੀਸੀਟੀਵੀ ਵੀਡੀਓ ਸਾਹਮਣੇ ਆਈ ਹੈ?
ਹਾਂਜੀ ਆਈ ਹੈ।
ਹੈਗੀ?
ਹਾਂਜੀ ਹਾਂਜੀ।
ਤੇ ਪੁਲਿਸ ਮੌਕੇ ਤੇ ਪੁੱਜੀ?
ਪੁਲਿਸ ਮਾਰਾ ਕੋਈ ਨਹੀਂ ਸਹਾਇਤਾ
ਪੁਲਿਸ ਨਹੀਂ ਪਹੁੰਚੀ, ਕੋਈ ਨਹੀਂ ਪਹੁੰਚੀ।
ਪੁਲਿਸ ਨੂੰ ਸ਼ਿਕਾਇਤ ਕੀਤੀ ਹੈ?
ਕਰਦੀ ਕਰਦੀ।
ਕਰਨੀ ਹਾਂਜੀ ਕੀਤੀ।
ਕੀ ਮੰਗ ਸਾਹਿਬ ਮੰਗ ਕੀ ਕਰਦੇ?
ਮੰਗ ਇਹ ਹੈ ਕਿ ਜਿਨ੍ਹਾਂ ਨੇ ਗੋਲੀਆਂ ਚਲਾਈਆਂ ਨੇ, ਜਿੰਨੇ ਚਾਰ ਪੰਜ ਨਾਲ ਹੈਗੇ ਆ ਜਿਹੜੇ ਬ- ਬਿੱਕਾ ਹੋ ਗਿਆ, ਤਾਰ ਹੋ ਗਿਆ, ਸਤਵੀਰ ਹੋ ਗਿਆ, ਇਹਨਾਂ ਨੂੰ ਜੇਲ੍ਹ ਦਿੱਤੀ ਜਾਵੇ। ਆਹੀ ਸਾਡੀ ਮੰਗ ਹੈਗੀ, ਸਾਡੇ ਕੋਈ ਮੰਗ ਨਹੀਂ ਹੈਗੀ। ਇਹ ਗੁੰਡਾਗਰਦੀ ਬੰਦ ਹੋਈ ਜਾਵੇ ਮਹੱਲੇ 'ਚੋਂ।
ਪਿਛਲੀ ਵਾਰੀ ਉਹਨਾਂ ਨੇ ਗੋਲੀ ਚਲਾਈ ਜਿਹੜੀ।
ਇਹਨਾਂ ਨੇ ਬੜਾ ਤੰਗ ਕੀਤਾ ਸਾਨੂੰ, ਪਿਛਲੇ ਸਾਲ ਵੀ ਤੰਗ ਕੀਤਾ, ਐਤਕੀ ਫੇਰ ਸਾਨੂੰ ਤੰਗ ਕਰ ਰਹੇ ਆ, ਤੇ ਇਹਨਾਂ ਨੂੰ ਬੰਦ ਕੀਤਾ ਜਾਵੇ।
ਕਿੰਨੇ ਦਾ ਟਾਈਮ ਸੀ ਸਵੇਰੇ?
ਜਦੋਂ ਗੋਲੀਆਂ ਚੱਲੀਆਂ ਗਿਆਰਾਂ ਵਜੇ ਨਾ, ਗਿਆਰਾਂ ਕੁ।
ਕੀ ਗੱਲ ਹੋਈ ਸਾਰੀ?
ਮੇਰੇ ਬ੍ਰਦਰ ਆ, ਉਹ ਆਪਣੇ ਬੇਟੇ ਨੂੰ ਲੈਣ ਗਿਆ ਸਕੂਲੋਂ ਤੇ ਇਹਨਾਂ ਇਹਨਾਂ ਨਾਲ ਲਾਗ ਡਾਟ ਚੱਲਦੀ ਸੀ ਬੜੇ ਚਿਰ ਤੋਂ, ਤੇ ਇਹਨਾਂ ਅੱਜ ਉਹਨੂੰ ਖਿੱਚ ਕੇ ਤੇ ਅੰਦਰ ਲਾਟਰੀ ਸਟਾਲ ਦੇ ਦਾ ਜੂਏ ਦਾ ਕੰਮ ਆ, ਤੇ ਲਾਟਰੀ ਸਟਾਲ 'ਚ ਲੈ ਗਏ ਆ ਤੇ ਦਾਤਰ ਮਾਰ ਮਾਰ ਕੇ ਸਾਰਾ ਹੀ ਵੱਢ ਕੇ ਪਿਆ ਉਹਨੂੰ।
ਬ੍ਰਦਰ ਤੁਹਾਡੇ ਦਾ ਨਾਂ ਕੀ ਜੇ?
ਸਤਵੀਰ ਸਿੰਘ।
ਤੇ ਜਿਹੜਾ ਜਿਹਨਾਂ ਨਾਲ ਲੜਾਈ ਹੋਈ ਉਹਨਾਂ ਦਾ?
ਉਹ ਗੁਰਮੀਤ ਭੋਲਾ।
ਹਾਂਜੀ, ਕੀ ਹੁਣ ਕੀ ਦੱਸੋ ਪੂਰਾ ਕਾਰਨ ਕੀ, ਪੁਰਾਣੀ ਰੰਜਿਸ਼ ਸੀ ਕੋਈ ਜਾਂ ਕਿੰਨੇ ਕੁ ਸੱਟਾਂ ਲੱਗੀਆਂ?
ਹਾਂਜੀ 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 ਭਰਾ। ਵਾਹਵਾ ਕਾਫੀ ਉਹਦੀ ਲੱਤ ਵੀ ਵੱਢੀ ਗਈ, ਇੱਕ ਇੱਕ ਟੁੱਟ ਗਈ, ਇੱਕ ਵੱਢੀ ਗਈ ਆ।
ਵਾਹ ਵਾਹ ਹੋਰ ਸਿਰ 'ਚ ਵੀ ਡੂੰਘੀ ਸੱਟ ਆ ਉਹਦੇ।
ਹੋਰ ਵੀ ਕੋਈ
ਪੁਲਿਸ ਪੁਲਿਸ ਨੂੰ ਸ਼ਿਕਾਇਤ ਕੀਤੀ ਕੋਈ?
ਹਾਂਜੀ ਹਾਂਜੀ ਕੀਤੀ ਆ ਜੀ।
ਪੁਲਿਸ ਕੀਤੀ, ਪੁਲਿਸ ਆਈ ਹੈ?
ਹਾਂ ਜੀ, ਨਹੀਂ, ਤਿੰਨ ਚਾਰ ਜਣੇ ਹੋਰ ਆ ਨਾਲ ਹੈਗੇ ਆ।
ਹੋਰ ਵੀ ਕੋਈ ਲੋਕੀ ਜ਼ਖਮੀ ਹੋਇਆ ਕਿ ਇਕੱਲਾ ਕੋਈ ਆ? ਹਸਪਤਾਲ ਲੈ ਕੇ ਆਏ ਉਹਨਾਂ ਨੂੰ?
ਹਾਂਜੀ ਹਾਂਜੀ, ਅਮਨਦੀਪ ਹਸਪਤਾਲ ਆ ਜੀ।
ਹੁਣ ਕੀ ਮੰਗ ਕੀ ਕਰਦੇ ਤੁਸੀਂ?
ਇਹੋ ਇਨਸਾਫ ਦੀ ਮੰਗ ਹੀ ਕੀਤੀ ਹੈ।
ਮੇਰਾ ਨਾਮ ਲਲਿਤ ਸ਼ਰਮਾ ਹੈ, ਠੀਕ ਹੈ ਜੀ। ਅਸੀਂ ਉੱਥੇ ਆਉਂਦੇ ਸੀ, ਠੀਕ ਹੈ, ਇਹ ਵੀ ਪੰਜੀ ਜਣੇ ਗਲ ਪੈ ਗਏ, ਠੀਕ ਹੈ।
ਕੌਣ ਪਏ ਨੇ? ਕੌਣ ਸੀਗੇ?
ਹਾਂਜੀ, ਜਿਹੜੇ ਗੁਰਮੀਤ ਭੋਲਾ ਹੈਗਾ, ਉੱਥੇ ਲਾਟਰੀ ਸਟਾਲ ਚਲਾਉਂਦਾ ਵਾ, ਠੀਕ ਹੈ, ਦੋ ਨੰਬਰ ਦੇ ਕੰਮ ਕਰਦਾ ਉੱਥੇ, ਠੀਕ ਹੈ। ਬਹੁਤ ਜ਼ਿਆਦਾ ਅਸੀਂ ਉੱਥੇ ਮੁੰਡਾ ਚੁੱਕਣ ਗਏ, ਉੱਪਰੋਂ ਬੋਤਲਾਂ ਮਾਰਦੇ ਸੀ, ਠੀਕ ਹੈ, ਮੁੰਡਾ ਵੀ ਨਹੀਂ ਚੁੱਕਣ ਦਿੱਤਾ ਉਹਨਾਂ ਨੇ।
ਅਤੇ ਤੁਹਾਡੇ ਵੀ ਸੱਟਾਂ ਲੱਗੀਆਂ?
ਹਾਂਜੀ ਹਾਂਜੀ ਅਸੀਂ ਹਾਂਜੀ ਹਾਂਜੀ ਬੋਤਲਾਂ ਮਾਰੀਆਂ ਉਹਨਾਂ ਨੇ ਉੱਪਰੋਂ, ਠੀਕ ਹੈ, ਤੇ ਅਸੀਂ ਉਹਨੂੰ ਚੁੱਕ ਕੇ ਮਾਂ ਲਿਆਂਦਾ।
ਤੁਹਾਡੇ ਤੇ ਵੀ ਹਮਲਾ ਕੀਤਾ?
ਹੁਣ ਆਪ- ਅਹ ਪਹਿਲਾਂ ਨਾਪਰੀ ਲੈ ਕੇ ਗਏ ਆ, ਉਹਨਾਂ ਨੇ ਕਿਹਾ ਕਿ ਅਮਨਦੀਪ ਲੈ ਜਾਓ, ਅਸੀਂ ਅਮਨਦੀਪ ਲੈ ਆਏ।
ਪੁਲਿਸ ਮੌਕੇ ਤੇ ਪੁੱਜੀ?
ਪੁਲਿਸ ਨਹੀਂ ਪਹੁੰਚੀ ਮੌਕੇ ਤੇ।
ਉਹਨਾਂ ਸ਼ਿਕਾਇਤ ਕੀਤੀ ਪੁਲਿਸ ਨੂੰ ਕੋਈ?
ਪੁਲਿਸ ਨੂੰ ਕੋਈ ਸ਼ਿਕਾਇਤ ਨਹੀਂ ਕੀਤੀ ਹੈ ਜੀ।
ਨਹੀਂ, ਇਲਾਕਾ ਦੱਸ ਦਿਓ ਕਿਹੜਾ ਸੀ ਜਿੱਥੇ?
ਇਲਾਕਾ ਗੁਰੂ ਨਾਨਕਪੁਰਾ, ਅੱਠ ਨੰਬਰ ਗਲੀ।
ਇਹ ਦੋ ਧਿਰਾਂ ਦਾ ਝਗੜਾ ਹੋਇਆ ਵਾ ਆਪਸ ਵਿੱਚ, ਮਤਲਬ ਗਨ ਸ਼ਾਟ ਹੋਇਆ ਵਾ, ਦੋ ਖੋਲ ਸਾਨੂੰ ਮਿਲੇ ਆ, ਗੋਲੀ ਚੱਲੀ ਆ, ਜਿਹਦੇ ਵਿੱਚ ਇੱਕ ਆਪਣੇ ਵਿਅਕਤੀ ਹੈਗਾ ਗੁਰਮੀਤ ਸਿੰਘ ਭੋਲਾ, ਜਿਹੜਾ ਜ਼ਖਮੀ ਹੋਇਆ ਵਾ, ਠੀਕ ਹੈ ਜੀ। ਇਹਦੇ ਇਹਦੇ ਜਿਹੜਾ ਮਤਲਬ ਗਨ ਸ਼ਾਟ ਦੇ ਨਾਲ ਇੰਜਰਡ ਹੋਇਆ ਵਾ। ਦੂਜੇ ਬੰਨੇ ਜਿਹੜਾ ਆ ਸਤਬੀਰ ਸਿੰਘ ਸੱਤਾ ਆ, ਜਿਨ੍ਹਾਂ ਦਾ ਅਹ, ਕੋਈ ਮਤਲਬ ਅਹ, ਦੂਸਰੇ ਵੈਪਨ ਜਿਹੜੇ ਹੁੰਦੇ ਆ, ਦਾਤਰ ਕਿਰਪਾਨ ਵਗੈਰਾ ਦੀ ਸੱਟ ਲੱਗੀ ਆ। ਦੋਨੋਂ ਹੀ ਹਸਪੀਟਲ ਨੇ। ਸਾਨੂੰ ਅਜੇ ਤੱਕ ਕਿਸੇ ਨੇ ਕੋਈ ਸਟੇਟਮੈਂਟ ਨਹੀਂ ਦੱਸੀ ਕਿਹੜੀ ਗੱਲ ਤੋਂ ਇਹਨਾਂ ਦਾ ਝਗੜਾ ਹੋਇਆ ਵਾ। ਜਦੋਂ ਸਟੇਟਮੈਂਟ ਦੇਣਗੇ, ਦਰਜ ਹੋਏਗੀ, ਫੇਰ ਪਤਾ ਲੱਗੇਗਾ। ਇੱਕ ਟੀਮ ਸਾਡੀ ਉਧਰ ਗਈ ਹੋਈ ਆ, ਹਸਪੀਟਲ ਗਈ ਹੋਈ ਆ। ਅਸੀਂ ਇੱਥੇ ਮੌਕੇ ਤੇ ਖੜੇ ਆ। ਉਹਨਾਂ ਦਾ ਜਿਹੜੇ ਘਰ ਨੇ ਉਹ ਬੰਦ ਨੇ ਜਿਨ੍ਹਾਂ ਦੇ ਨਾਲ ਇਨਸੀਡੈਂਟ ਹੋਇਆ ਵਾ। ਹਾਂਜੀ, ਦੋ ਖੋਲ ਮਿਲੇ ਆ।
ਜਿਨ੍ਹਾਂ ਨੇ ਬਾਈਕ ਵੀ ਜਿਹੜਾ
ਹਾਂਜੀ ਹਾਂ, ਉਹ ਤਾਂ ਜੇ ਪਤਾ ਨਹੀਂ ਨਾ ਕਿਹਦਾ ਆ ਕਿਹਦਾ ਨਹੀਂ, ਆਪਾਂ ਇਹਨੂੰ ਬਰਾਮਦਗੀ ਨਹੀਂ ਕਹਿ ਸਕਦੇ। ਮਤਲਬ ਕਿ ਕੋਈ ਡਰਦਾ ਛੱਡ ਕੇ ਨੱਠ ਗਿਆ ਆ ਜਾਂ ਕੋਈ ਇਨਸੀਡੈਂਟ ਵਾਲੇ ਆ। ਨਹੀਂ, ਅਜੇ ਕੋਈ ਗੱਲ ਨਹੀਂ ਇਹੋ ਜੀ। ਮਤਲਬ ਅਜੇ ਤੇ ਇਹ ਇਹ ਵੀ ਨਹੀਂ ਪਤਾ ਵੀ ਗੋਲੀ ਕਿਹਨੇ ਚਲਾਈ ਆ। ਹਾਂਜੀ, ਸੀਸੀਟੀਵੀ ਚੱਲ ਰਿਹਾ ਵਾ, ਅਜੇ ਕੁਝ ਪਤਾ ਨਹੀਂ ਲੱਗਿਆ। ਹਾਂ, ਜਦੋਂ ਪਤਾ ਲੱਗਦਾ ਤੁਹਾਨੂੰ ਟਾਈਮ ਟੂ ਟਾਈਮ ਸਾਰਾ ਕੁਝ ਦੱਸ ਦਵਾਂਗੇ।
ਸਰ, ਪੁਲਿਸ ਵੱਲੋਂ ਕੀ ਕਾਰਵਾਈ ਹੁਣ ਤੱਕ ਕੀਤੀ?
ਪੁਲਿਸ ਜਦੋਂ ਕੰਪਲੇਂਟ ਮਿਲੇਗੀ, ਉਹਦੇ ਅਕੋਰਡਿੰਗ ਜੋ ਸਟੇਟਮੈਂਟ ਕਿਸੇ ਦੀ ਹੋਏਗੀ, ਉਹਦੇ ਮੁਤਾਬਕ ਜਿਹਦੇ ਅਗੇਂਸਟ ਹੋਏਗੀ, ਉਹਦੇ ਮੁਤਾਬਕ ਕਾਰਵਾਈ ਕੀਤੀ ਜਾਏਗੀ। ਉਹਨਾਂ ਨੂੰ ਅਰੈਸਟ ਕੀਤਾ ਜਾਏਗਾ, ਜੇਲ੍ਹ ਭੇਜਿਆ ਜਾਏਗਾ।
ਠੀਕ।